ਬਹੁਤ ਵਧੀਆ ਲੱਗ ਰਿਹਾ ਕਿਉਂਕਿ ਖੁਸ਼ੀ ਖੁਸ਼ੀ ਦਾ ਮਾਹੌਲ ਹੈ, ਸਾਵਣ ਦਾ ਮਹੀਨਾ ਹੈ, ਤੀਆਂ ਦਾ ਤਿਉਹਾਰ ਹੈ, ਬਹੁਤ ਵਧੀਆ ਲੱਗ ਰਿਹਾ ਕਿ
ਜਿਹੜਾ ਵੀ ਪਾਰਟੀਸਪੇਟ ਉੱਪਰ ਆਊਗਾ, ਉਹਦੇ ਲਈ ਦਸ ਸੈਕਿੰਡ ਚਾਹੇ ਪੰਦਰਾਂ, ਯਾਨੀ ਕਿ ਵੱਧ ਤੋਂ ਵੱਧ ਵੀਹ ਸੈਕਿੰਡ ਦਾ ਮਿਊਜ਼ਿਕ ਚੱਲੇਗਾ। ਉਸ ਤੋਂ ਬਾਅਦ ਕੁਐਸਚਨ ਪੁੱਛਿਆ ਜਾਊਗਾ, ਠੀਕ ਹੈ ਜੀ?
ਪੰਜਾਬੀ ਨੂੰ ਲੈ ਕੇ ਪ੍ਰੋਗਰਾਮ ਕਰਾਇਆ ਗਿਆ, ਕਲਚਰ ਕਿੱਦਾਂ ਲੱਗ ਰਿਹਾ ਦੇਖੋ?
ਵੀਹ ਤੋਂ ਬਾਅਦ ਨਾ ਚਲਾਇਓ ਵੀਰ ਜੀ, ਓਕੇ?
ਤੇ ਪੰਜਾਬੀ ਹੋਣ ਦੇ ਨਾਤੇ ਪੰਜਾਬੀ ਚੰਗਾ ਕਿਉਂ ਨਹੀਂ ਲੱਗੂਗਾ?
ਤੁਹਾਨੂੰ ਖਿੱਚ ਕੇ ਫੋਟੋ ਮੈਮ ਨਾਲ ਤੁਹਾਡੀ, ਠੀਕ ਹੈ?
ਆਪਣੀ ਮਾਂ ਬੋਲੀ ਹੈ। ਬਹੁਤ ਚੰਗਾ ਲੱਗ ਰਿਹਾ ਕਿਉਂਕਿ ਜਿਹੜਾ ਪੰਜਾਬ ਦਾ ਕਲਚਰ ਹੈ, ਤੀਆਂ ਦੇ ਰੂਪ ਵਿੱਚ ਇਹ ਖਤਮ ਹੁੰਦਾ ਜਾ ਰਿਹਾ ਸੀ, ਹੁਣ ਥਾਂ ਥਾਂ 'ਤੇ ਤੀਆਂ ਦੇ ਮੇਲੇ ਲੱਗ ਰਹੇ।
ਠੰਡੀਆਂ ਹੋਈਆਂ ਪਈਆਂ ਤੁਸੀਂ, ਕੀ ਹੋਇਆ ਨੀ ਭੈਣੋ ਤੁਹਾਨੂੰ? ਇੰਨੀਆਂ ਠੰਡੀਆਂ
ਅੱਜ ਲੁਧਿਆਣੇ 'ਚ ਲੱਗਿਆ, ਮੈਨੂੰ ਬਹੁਤ ਚੰਗਾ ਲੱਗ
ਖਾਲੀ ਕੁਰਸੀ
ਤਾਂ ਸੋਹਣੀ ਮੈਮ।
ਰਿਹਾ।
ਅੱਛਾ, ਇਹ ਕਿੱਦਾਂ ਲੱਗ ਰਿਹਾ ਦੇਖੋ ਪੰਜਾਬੀ
ਸੋਹਣੀਆਂ ਲੱਗ ਰਹੀਆਂ ਦੋਨੋਂ।
ਵਾਰ ਵਾਰ ਇੱਕੋ ਮੈਂ ਕਿਹਾ ਬਹੁਤ ਵਧੀਆ ਲੱਗ ਰਿਹਾ।
ਇੱਕ ਹੀ ਮੈਂ ਦੱਸ ਰਿਹਾ ਤੁਹਾਨੂੰ, ਇਹ ਦੇਖੋ ਜਿੱਦਾਂ ਪਿੰਡਾਂ ਵਿੱਚ ਚੱਲਦਾ ਸੀ, ਹੁਣ ਸ਼ਹਿਰ ਵਿੱਚ ਆ ਰਿਹਾ, ਕਿੱਦਾਂ ਲੱਗ ਰਿਹਾ?
ਹਾਂਜੀ, ਇੱਕੋ ਗੱਲ ਹੈ, ਪਰ ਇਹ ਹੁਣ ਡੀਜੇ 'ਤੇ ਨੱਚ ਰਹੇ ਆ, ਇਹ ਠੀਕ ਨਹੀਂ। ਉਹ ਪੰਜਾਬ ਦਾ ਜਿਹੜਾ ਪੁਰਾਣਾ ਕਲਚਰ ਸੀ, ਉਹ ਸ਼ਾਇਦ ਅਲੋਪ ਹੋ ਗਿਆ ਅਤੇ ਮੈਂ ਇਹੀ ਸੁਝਾਅ ਦੇਣਾ ਚਾਹੁੰਦੀ ਹਾਂ, ਅਗਰ ਤੀਆਂ ਦੇ ਮੇਲੇ ਲੱਗਣੇ ਚਾਹੀਦੇ ਆ ਤਾਂ ਉਸੇ ਤਰੀਕੇ ਨਾਲ ਤੀਆਂ ਦਾ ਮੇਲਾ ਹੋਣਾ ਚਾਹੀਦਾ।
ਤੀਆਂ ਜਿਹੜੀਆਂ ਲੱਗਦੀਆਂ ਨੇਗੀਆਂ ਜੀ ਪਿੰਡ ਦੀਆਂ, ਇਹ ਜ਼ਿਆਦਾਤਰ ਵੀਰੇ ਦੱਸੋ ਵੀ ਇੱਕ ਪਿਓਰ ਬਿਸਕੁਟ ਬਣਦੇ ਆ ਆਪਣੇ,
ਫਿਲਮ ਦੀ ਗੱਲ, ਕੋਈ ਨਵੀਂ ਫਿਲਮ ਆ ਰਹੀ ਤੁਹਾਡੀ ਕੋਈ?
ਹਾਂਜੀ, ਮੇਰੀ ਨਵੀਂ ਫਿਲਮ ਅੱਜ ਹੀ ਗੋਡੇ ਗੋਡੇ ਚਾਅ ਨੂੰ ਨੈਸ਼ਨਲ ਅਵਾਰਡ ਮਿਲਿਆ, ਇਸ ਕਰਕੇ ਮੈਂ ਬਹੁਤ ਖੁਸ਼ ਹਾਂ।
ਠੀਕ ਹੈ ਜੀ? ਬਿਸਕੁਟ ਹੁੰਦੇ ਆ ਤੀਆਂ ਦੇ ਤਿਉਹਾਰ 'ਤੇ, ਉਹਨੂੰ ਆਪਾਂ ਕੀ ਕਹਿੰਦੇ ਆ?
ਗੋਡੇ ਗੋਡੇ ਚਾਅ ਟੂ ਵੀ ਆ ਰਹੀ ਹੈ ਮੇਰੀ, ਹੈਪੀ ਖੁਸ਼ ਹੋ ਗਿਆ, ਸਿੰਘ ਵਰਸਜ ਕੌਰ ਟੂ, ਪਿੱਟ ਸਿਆਪਾ, ਤਿੰਨ ਚਾਰ ਫਿਲਮਾਂ ਲਗਾਤਾਰ ਆ ਰਹੀਆਂ ਨੇ ਅਤੇ ਮੈਨੂੰ ਪੂਰੀ ਉਮੀਦ ਹੈ ਮੇਰੇ ਸਰੋਤਿਆਂ ਤੋਂ ਕਿ ਬਹੁਤ ਪਿਆਰ ਦਿੱਤਾ ਹੁਣ ਤੱਕ ਅਤੇ ਆਉਣ ਵਾਲੀਆਂ ਫਿਲਮਾਂ ਨੂੰ ਵੀ ਇਸੇ ਤਰੀਕੇ ਨਾਲ ਪਿਆਰ ਦਿੱਤਾ।
ਉੱਚੀ ਬੋਲੋ।
ਪਿੰਦਰ ਕੌਰ। ਅੱਜ ਅਸੀਂ ਸਿਮਰਤ ਸੰਧੂ ਦੇ ਤੀਜ ਦੇ ਪ੍ਰੋ ਇਵੈਂਟ 'ਤੇ ਆਏ ਹਾਂ। ਜਿਵੇਂ ਕਿ ਤੁਹਾਨੂੰ ਪਤਾ, ਉਹ ਹਰ ਸਾਲ ਕਰਾਉਂਦੇ ਆ ਅਤੇ ਮੇਰੀ ਭੈਣ ਵੀ ਉਹ ਅਤੇ ਹਮੇਸ਼ਾ ਆਉਂਦੇ ਹਾਂ ਔਰ ਸੋ ਮਚ ਸਕਸੈਸਫੁਲ ਰਿਹਾ। ਬਹੁਤ ਮਸਤੀਆਂ, ਪੂਰੇ ਪੰਜਾਬ ਦਾ ਐਕਚੁਅਲੀ ਵਿਰਸਾ ਵੇਖਣ ਨੂੰ ਮਿਲਿਆ। ਇੰਨੀਆਂ ਸਾਰੀਆਂ ਗਿੱਧਾ, ਬੋਲੀਆਂ, ਐਵਰੀਥਿੰਗ, ਬਹੁਤ ਮਜ਼ਾ ਆਇਆ।
ਅੱਜ ਮੈਡਮ ਫਿਲਮ ਐਕਟਰ ਵੀ ਆਈ ਹੋਈ ਹੈ ਮੈਡਮ, ਕਿੱਦਾਂ ਲੱਗ ਰਿਹਾ ਉਹਨਾਂ ਗੱਲਾਂ ਕਰਕੇ?
ਨਰਿੰਦਰ ਗਿੱਲ ਜੀ, ਨਰਿੰਦਰ ਗਿੱਲ, ਨਰਿੰਦਰ ਗਿੱਲ,
ਹਾਂਜੀ,
ਫਿਲਮ ਐਕਟਰ ਵੀ ਆਏ ਅੱਜ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ।
ਨਰਿੰਦਰ ਗਿੱਲ,
ਪੰਜਾਬ ਦਾ ਉਹਨਾਂ ਕਰਕੇ ਹੀ ਆ ਵਿਰਸਾ ਵੇਖਣ ਨੂੰ ਮਿਲਿਆ। ਇਹੋ ਜਿਹੀਆਂ ਚੀਜ਼ਾਂ ਪੰਜਾਬੀ ਸੁਣੀਆਂ ਜਿਹੜੀਆਂ ਪਹਿਲਾਂ ਕਦੀ ਨਹੀਂ ਸੁਣੀਆਂ। ਬਹੁਤ ਅੱਛਾ ਲੱਗਿਆ, ਬੜੀ ਪਾਕ ਰੂਹ ਨੇ, ਬਹੁਤ ਬਹੁਤ ਵਧੀਆ ਲੱਗਿਆ।
ਪਿੰਦਰ ਸੰਧੂ ਜੀ।
ਡਾਂਸ ਡੂੰਸ ਹੋ ਰਿਹਾ ਫਿਰ? ਡਾਂਸ ਡੂੰਸ ਵੀ ਹੋ ਰਿਹਾ ਫੈਸ਼ਨ?
ਹਾਂਜੀ ਹਾਂਜੀ, ਬਿਲਕੁਲ। ਗਿੱਧਾ ਪਿਆ, ਡਾਂਸ ਕੀਤਾ, ਮੈਂ ਤਾਂ ਬਹੁਤ ਕੀਤਾ ਅੱਜ ਅਤੇ ਬਹੁਤ ਮਸਤੀਆਂ ਕੀਤੀਆਂ ਨੇ। ਹੁਣ ਪਤਾ ਲੱਗਦਾ ਕਿ ਆਪਣਾ ਜਿਹੜਾ ਵਿਰਸਾ ਇੰਨਾ ਵੱਡਾ ਨਾ, ਉਹਨੂੰ ਵੇਖਣ ਲਈ।
जैसे कि अब तो सबको नाम याद हो ही चुका है लुधियाना में, नेहा भाटिया नाम है मेरा, ग्लैमर एंड रेडियंस से हूँ मैं। तो यहाँ पे तो मेरी एक इतनी अच्छी छाप आ चुकी है कि और exactly I am very happy for Ludhiana कि लुधियाना ने मुझे इतनी अच्छी एक्सेप्टेंस दी है, इतना प्यार करते हैं मुझे और मेरा कॉन्फिडेंस और बढ़ाते जा रहे हैं। आज मैं इतनी बड़े बड़े सेलिब्रिटी से मिली तो और अच्छा लगा। और क्या बोलूँ, सब अच्छा ही है। प्रोडक्ट आप लोगों को पता ही है, मेरे ग्लूटाथियोन है, सनस्क्रीन है और मिस्ट है, फेस वॉश है, बहुत सारी आइटम्स हैं।
ਤੇ ਲੋਕ ਪਸੰਦ ਕਰ ਰਹੇ ਹੈ?
लोग बहुत पसंद कर रहे हैं और सब लोग रिपीट कस्टमर हैं। मेन बात यह है कि मेरे पास रिपीट बहुत हैं, तो ये चीज़ मुझे और अच्छी लगती है, क्योंकि ग्लैमर रेडियंस का एक ही उद्देश्य है कि अंदर की सुंदरता को बढ़ाना है और कॉन्फिडेंस लेकर आना है, तो वो लोगों में आ रहा है। और मेंस और आल्सो वेरी हैप्पी, क्योंकि कुछ रेंज ऐसी है जो मेंस के लिए भी और बॉयज़ के लिए भी बहुत अच्छी है।
ਨਾਮ ਚਾਂਦਨੀ ਗੁਪਤਾ ਹੈ। ਮੈਂ ਇੱਥੇ ਅੱਜ ਤੀਜ ਦੇ ਮੇਲੇ 'ਤੇ ਆਈ ਹਾਂ, ਜਿਹੜਾ ਕਿ ਕੇ ਜੀ ਹੋਟਲ ਫਿਰੋਜ਼ਪੁਰ ਰੋਡ 'ਤੇ ਅ, ਹੋ ਰਿਹਾ। ਬਹੁਤ ਮਜ਼ਾ ਆ ਰਿਹਾ ਸਾਨੂੰ ਇੱਥੇ ਆ ਕੇ। ਰੈਂਪ ਵੋਕ ਹੋ ਰਹੀ ਹੈ, ਹੁਣ ਕੁਐਸਚਨ ਆਨਸਰ ਰਾਊਂਡ ਚੱਲਦਾ ਪਿਆ ਹੈ। ਬਹੁਤ ਸਾਰੀ ਗੇਮਸ ਉਹਨਾਂ ਨੇ ਇਨੋਗ੍ਰੇਟ ਕੀਤੀਆਂ ਵੈ, ਪਰਫੋਰਮੈਂਸਿਸ ਬਹੁਤ ਸਾਰੀਆਂ ਵੈ। ਗੁਰਪ੍ਰੀਤ ਭੰਗੂ ਜੀ ਇੱਥੇ ਅੱਜ ਚੀਫ ਗੈਸਟ ਆਏ ਹੋਏ ਨੇ। ਬੜਾ ਅੱਛਾ ਲੱਗਿਆ ਉਹਨਾਂ ਨੂੰ ਮਿਲ ਕੇ। ਬਹੁਤ ਅੱਛੇ ਉਹਨਾਂ ਦੇ ਵਿਚਾਰ ਹੈ ਪੰਜਾਬੀਆਂ ਨੂੰ ਲੈ ਕੇ ਅਤੇ ਸੋਚ ਉਹਨਾਂ ਦੀ ਬਹੁਤ ਅੱਛੀ ਹੈ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਬਹੁਤ ਭੰਗ ਗਿੱਧਾ ਪਾਇਆ, ਭੰਗੜਾ ਪਾਇਆ, ਬਹੁਤ ਇੰਜੋਏ ਕਰ ਰਹੇ ਹਾਂ ਅਸੀਂ ਇੱਥੇ।
ਔਰ ਇੱਦਾਂ ਫੰਕਸ਼ਨ ਹੋਣਾ ਚਾਹੀਦਾ ਅੱਗੇ ਤੋਂ ਵੀ?
ਬਿਲਕੁਲ ਬਿਲਕੁਲ ਹੋਣੇ ਚਾਹੀਦੇ ਆ, ਬਿਲਕੁਲ ਹੋਣੇ ਚਾਹੀਦੇ ਆ। ਲੇਡੀਜ਼ ਜਿਹੜੀਆਂ ਵੈ, ਗੁਰਪ੍ਰੀਤ ਭੰਗੂ ਜੀ ਨੇ ਵੀ ਆਪਣੀ ਸਪੀਚ ਇਹੀ ਕਿਹਾ ਕਿ ਲੇਡੀਜ਼ ਚਾਰ ਦੀਵਾਰੀ ਦੇ ਅੰਦਰ ਰਹਿ ਕੇ ਬਿਲਕੁਲ ਐਗਜ਼ੋਸਟ ਹੋ ਜਾਂਦੀਆਂ। ਇੱਦਾਂ ਦੇ ਫੰਕਸ਼ਨ ਜ਼ਰੂਰ ਹੋਣੇ ਚਾਹੀਦੇ, ਜਿਹਦੇ ਨਾਲ ਲੇਡੀਜ਼ ਨੂੰ ਐਕਸਪਲੋਰ ਹੁੰਦੀਆਂ ਲੇਡੀਜ਼ ਜਿਹੜੀਆਂ ਵਾ ਅਤੇ ਇੰਜੋਏ ਕਰਦੀਆਂ ਬਹੁਤ ਜ਼ਿਆਦਾ।
ਸਰੋਜ ਵਰਮਾ, ਡਿਵੋਸ਼ਨਲ ਸਿੰਗਰ। ਅੱਜ ਸਿਮਰਤ ਜੀ ਵੱਲੋਂ ਕਰਵਾਏ ਗਏ ਮੇਲਾ ਤੀਆਂ ਦੇ ਵਿੱਚ ਅਸੀਂ ਅੱਜ ਆਏ ਸੀ ਗੈਸਟ ਆਫ ਆਨਰ। ਬਹੁਤ ਅੱਛਾ ਲੱਗਾ। ਗੁਰਪ੍ਰੀਤ ਭੰਗੂ ਜੀ ਆਏ ਸੀ ਚੀਫ ਗੈਸਟ ਅਤੇ ਉਹਨਾਂ ਨੇ ਵੀ ਬਹੁਤ ਸਾਰਿਆਂ ਦਾ ਮਨ ਪਰਚਾਵਾ ਕੀਤਾ ਅਤੇ ਇਸ ਤੋਂ ਇਲਾਵਾ ਬੋਲੀਆਂ ਪਾਈਆਂ ਗਈਆਂ, ਰੈਂਪ ਵਾਕ ਹੋਇਆ, ਸਾਰਿਆਂ ਨੇ ਬਹੁਤ ਇੰਜੋਏ ਕੀਤਾ, ਬਹੁਤ ਬਹੁਤ ਅੱਛਾ ਲੱਗਾ।
ਕਿੱਦਾਂ ਲੱਗ ਰਿਹਾ ਅੱਜ ਕਲਚਰ ਫੰਕਸ਼ਨ ਚੱਲ ਰਿਹਾ, ਮੇਲਾ ਲੱਗਿਆ, ਕਿੱਦਾਂ ਲੱਗ ਰਿਹਾ ਅੱਜ ਦੇਖੋ?
ਇਸ ਤਰ੍ਹਾਂ ਦੇ ਮੇਲੇ ਲੱਗਦੇ ਰਹਿਣੇ ਚਾਹੀਦੇ, ਇਸ ਤਰ੍ਹਾਂ ਦੇ ਇਵੈਂਟ ਹੋਣੇ ਚਾਹੀਦੇ ਹੈ ਤਾਂ ਕਿ ਸਾਡੀ ਵਿਰਾਸਤ, ਜਿਹੜਾ ਵਿਰਸਾ, ਪੰਜਾਬੀ ਵਿਰਸਾ ਕਾਇਮ ਰਹੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਤੀਜ ਦਾ ਫੰਕਸ਼ਨ ਬਹੁਤ ਅੱਛਾ ਸੀਗਾ, ਸਭ ਨੇ ਬਹੁਤ ਇੰਜੋਏ ਕੀਤਾ। ਤੁਸੀਂ ਦੇਖ ਸਕਦੇ ਹੋ ਸਭ ਨੇ ਕਿੰਨੀ ਰੌਣਕਾਂ ਲਾਈਆਂ। ਮੈਮ ਬੰਗੂ ਜੀ ਸਾਡੇ 'ਚ ਆਏ ਨੇ, ਉਹਨਾਂ ਨੇ ਖੂਬ ਸਾਰੀ ਰੌਣਕ ਲਾ ਕੇ ਖੂਬ ਅੱਛਾ ਸਾਨੂੰ ਅੱਜ ਸਿਖਾਇਆ ਵੀ, ਬਹੁਤ ਅੱਛਾ ਇੰਜੋਏ ਕੀਤਾ, ਬਹੁਤ ਅੱਛਾ।
ਅੱਛਾ, ਸੱਭਿਆਚਾਰ ਕਿੱਦਾਂ ਚੱਲ ਰਿਹਾ ਅੱਜ ਦੇਖੋ?
ਸੱਭਿਆਚਾਰ ਅੱਜ ਦਾ ਦੇਖਣ 'ਚ ਬਹੁਤ ਅੱਛਾ ਚੱਲ ਰਿਹਾ। ਸਭ ਆਪਣੀ ਥੀਮ ਨੂੰ ਇੰਜੋਏ ਕਰ ਰਹੇ ਹੈ, ਤੀਜ ਨੂੰ ਇੰਜੋਏ ਕਰ ਰਹੇ ਹੈ, ਸਭ ਬਹੁਤ ਇੰਜੋਏ ਕਰ ਰਹੇ ਹੈ। ਸਭ ਆਪਣੀ ਪਰਾਂਦੀ, ਆਪਣਾ ਫੁਲਕਾਰੀ, ਪੂਰੇ ਆਪਣੇ ਪੰਜਾਬੀ ਅਟਾਇਰ 'ਚ ਆਏ ਨੇ।
ਤੇ ਲੋਕਾਂ ਨੂੰ ਮੈਸੇਜ ਅੱਗੇ ਤੋਂ ਵੀ ਕਰਾਇਆ ਜਾਊਗਾ ਇੱਦਾਂ ਦਾ?
ਬਿਲਕੁਲ ਜੀ, ਅੱਗੇ ਨਾਲੋਂ ਜ਼ਿਆਦਾ ਹੁਣ ਤੀਜ ਲੋਕੀ ਸੈਲੀਬ੍ਰੇਟ ਕਰਨ ਲੱਗ ਗਏ ਨੇ। ਮੈਨੂੰ ਲੱਗਦਾ ਹਰ ਕਲਚਰ ਦੇ ਵਿੱਚ ਆ ਕੇ ਹਰ ਹਰ ਫੈਸਟੀਵਲ ਨੂੰ ਇੰਜੋਏ ਕਰਨਾ ਚਾਹੀਦਾ।
ਅੱਜ ਦਾ ਪ੍ਰੋਗਰਾਮ ਬਹੁਤ ਅੱਛਾ ਹੈ। ਇੱਥੇ ਅਸੀਂ ਫੇਮਸ ਪੰਜਾਬੀ ਐਕਟਰਸ ਨੇ, ਉਹਨਾਂ ਨਾਲ ਮਿਲੇ ਹਾਂ ਅਤੇ ਮੈਨੂੰ ਬਹੁਤ ਅੱਛਾ ਲੱਗਿਆ ਉਹਨਾਂ ਨਾਲ ਮਿਲ ਕੇ ਅਤੇ ਪ੍ਰੋਗਰਾਮ ਵੀ ਬਹੁਤ ਅੱਛਾ ਹੈ ਅਤੇ ਅੱਛਾ ਔਰਗਨਾਈਜ਼ ਕੀਤਾ ਸਿਮਰਤ ਸੰਧੂ ਮੈਮ ਨੇ।
ਕਿੱਦਾਂ ਲੱਗ ਰਿਹਾ ਅੱਜ ਫੈਸ਼ਨ ਸ਼ੋਅ ਹੋ ਰਿਹਾ, ਡਾਂਸ ਹੋ ਰਿਹਾ, ਕਿੱਦਾਂ ਲੱਗ ਰਿਹਾ?
ਅਸੀਂ ਬਹੁਤ ਇੰਜੋਏ ਕਰ ਰਹੇ ਹਾਂ, ਬਹੁਤ ਅੱਛਾ ਲੱਗ ਰਿਹਾ ਹੈ। ਮੈਂ ਐਜ਼ ਅ ਚੀਫ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਵਨਪ੍ਰੀਤ ਕੌਰ ਹੈ।
ਮੇਰਾ ਨਾਮ ਦ੍ਰਿਸ਼ਟੀ ਮਲਹੋਤਰਾ ਹੈ।
ਮੈਂ ਅੱਜ ਇੱਥੇ ਰੈਂਪ ਵਾਕ ਕੀਤਾ। ਅਸੀਂ ਤੀਆਂ ਦੇ ਤਿਉਹਾਰ 'ਤੇ ਆਏ ਹਾਂ, ਅਸੀਂ ਪਾਰਟੀਸਪੇਟ ਕੀਤਾ, ਬਹੁਤ ਸਾਨੂੰ ਮਜ਼ਾ ਆਇਆ। ਮਤਲਬ ਬਹੁਤ ਅਸੀਂ ਖੁਸ਼ ਹਾਂ ਕਿ ਅਸੀਂ ਪੰਜਾਬੀ ਸੱਭਿਆਚਾਰ ਦਾ ਹਿੱਸਾ ਬਣੇ ਹਾਂ।
ਹਰ ਤਰ੍ਹਾਂ ਦੀ ਬੋਲੀਆਂ ਪਾਈਆਂ, ਬੜਾ ਕੁਝ ਸਿੱਖਿਆ ਵੀ ਨਵੀਂ ਨਵੀਂ ਬੋਲੀਆਂ ਦੇ ਅਕੋਰਡਿੰਗ।
ਸਾਨੂੰ ਸਾਡੇ ਕਲਚਰ ਬਾਰੇ ਪਤਾ ਲੱਗ ਰਿਹਾ ਵਾ, ਅਸੀਂ ਬਹੁਤ ਖੁਸ਼ ਹਾਂ।
Thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਤ ਸੰਧੂ। ਪਿਛਲੇ ਅੱਠ ਸਾਲ ਤੋਂ ਅਸੀਂ ਰੌਣਕ ਮੇਲਾ ਤੀਆਂ ਦਾ ਲੈ ਕੇ ਆ ਰਹੇ ਹਾਂ। ਇਸ ਵਾਰ ਵੀ, ਹਰ ਵਾਰ ਅਸੀਂ ਕਿਸੇ ਨਾ ਕਿਸੇ ਸੈਲੀਬ੍ਰਿਟੀ ਨੂੰ ਬੁਲਾਉਂਦੇ ਹਾਂ। ਇਸ ਵਾਰ ਅਸੀਂ famous film star Gurpreet Bhangu ma'am ਨੂੰ ਬੁਲਾਇਆ ਔਰ ਬਹੁਤ ਹੀ ਜ਼ਿਆਦਾ ਰਸ਼ ਹੈ। ਅਸੀਂ ਇੰਨਾ ਸੋਚਿਆ ਨਹੀਂ ਸੀ। ਸਭ ਨੇ ਬਹੁਤ ਜ਼ਿਆਦਾ, ਸਭ ਲੋਕ ਇੰਜੋਏ ਕਰ ਰਹੇ ਹੈ। ਔਰ ਇਹਦੇ ਵਿੱਚ ਮੇਨ ਸੀ, ਅਸੀਂ ਬਹੁਤ ਸਾਰੇ ਲੱਕੀ ਡਰਾਅ ਕੱਢੇ ਹੈ, ਰੈਂਪ ਵਾਕ ਸੀ, ਮਿਸ ਤੀਜ ਕੁਈਨ ਆਈ ਹੈ ਔਰ ਮੈਂਬਰਸ ਨੇ ਫੁੱਲ ਇੰਜੋਏ ਕੀਤਾ ਹੈ। Thank you.
Function ਕਰਾਉਣਗੇ ਕੀ ਪੰਜਾਬੀ ਕਲਚਰ ਨਾਲ ਜੋੜਨਾ ਚਾਹ ਰਹੇ ਹੋ?
ਸਾਡਾ ਮੇਨ ਮੋਟਿਵ ਇਹੀ ਹੈ ਕਿ ਹਰ ਬੰਦਾ ਪੰਜਾਬੀ ਕਲਚਰ ਨੂੰ, ਅੱਜ ਕੱਲ੍ਹ ਮਾਡਰਨ ਜ਼ਮਾਨਾ ਆ ਗਿਆ ਕਿ ਲੋਕ ਆਪਣੇ ਕਲਚਰ ਨੂੰ ਭੁੱਲਦੇ ਜਾ ਰਹੇ ਹੈ। ਸਾਡਾ ਮੇਨ ਮੋਟਿਵ ਇਹੀ ਹੈ ਕਿ ਅਸੀਂ ਆਪਣੇ ਕਲਚਰ ਨੂੰ, ਵਿਰਾਸਤ ਨੂੰ ਸੰਭਾਲ ਕੇ ਰੱਖੀਏ, ਤਾਂ ਹੀ ਅਸੀਂ ਇਸ ਤਰ੍ਹਾਂ ਦੇ ਇਵੈਂਟ ਲੈ ਕੇ ਆਉਂਦੇ ਹਾਂ।
ਰੌਣਕਾਂ ਲੱਗੀਆਂ ਹੋਈਆਂ।
ਹਾਂਜੀ, ਅੱਜ ਬਹੁਤ ਰੌਣਕਾਂ ਲੱਗੀਆਂ, ਮੈਂਬਰਸ ਬਹੁਤ ਇੰਜੋਏ ਕਰ ਸਕਦੇ, ਉਹ ਤੁਸੀਂ ਆਪ ਹੀ ਦੇਖ ਸਕਦੇ।
ਅੱਜ ਰੌਣਕਾਂ ਲੱਗੀਆਂ ਕਿੱਦਾਂ?
ਮੈਂ ਇੱਥੇ ਕੇ ਜੀ ਹੋਟਲ 'ਚ ਆਈ ਹਾਂ। ਇੱਥੇ ਤੀਆਂ ਦਾ ਫੰਕਸ਼ਨ ਮਨਾਇਆ ਜਾ ਰਿਹਾ। ਜਿਵੇਂ ਕਿ ਪੰਜਾਬੀ ਕਲਚਰ ਨੂੰ ਦੇਖਿਆ ਜਾਵੇ ਤਾਂ ਅੱਜ ਭੰਗੜਾ, ਗਿੱਧਾ ਅਤੇ ਸਟਾਲ ਤਰ੍ਹਾਂ ਤਰ੍ਹਾਂ ਦੇ ਲੱਗੇ ਹੋਏ ਨੇ ਇੱਥੇ। ਕੱਪੜੇ ਦਾ ਲੱਗਿਆ, ਜੁਲਰੀ ਦਾ ਲੱਗਿਆ ਅਤੇ ਨੱਚਣਾ ਟੱਪਣਾ, ਗਿੱਧਾ ਵਗੈਰਾ, ਬਹੁਤ ਮਜ਼ਾ ਆ ਰਿਹਾ ਸੀ। ਬਹੁਤ ਫਨ ਕੀਤਾ ਇੱਥੇ ਆ ਕੇ। ਬਹੁਤ ਸਾਰੀਆਂ ਗੇਮਸ ਵੀ ਕਰਵਾਈਆਂ ਜਾ ਰਹੀਆਂ ਨੇ, ਜਿਹਨੂੰ ਅਸੀਂ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ। ਮੈਨੂੰ ਲੱਗਦਾ ਕਿ ਸਾਰਿਆਂ ਨੂੰ ਇੱਥੇ ਆ ਕੇ ਇੰਜੋਏ ਕਰਨਾ ਚਾਹੀਦਾ ਹੈ। ਮੈਨੂੰ ਬੜਾ ਮਜ਼ਾ ਆ ਰਿਹਾ।
ਇੱਦਾਂ ਫੰਕਸ਼ਨ ਹੋਣਾ ਚਾਹੀਦਾ?
ਬਹੁਤ ਬਹੁਤ ਮਤਲਬ ਹੋਣਾ ਚਾਹੀਦਾ ਫੰਕਸ਼ਨ ਇੱਥੇ।
ਕਿੱਦਾਂ ਦਾ ਅੱਜ ਪੰਜਾਬੀ ਕਲਚਰ ਦਾ ਫੰਕਸ਼ਨ ਹੋ ਰਿਹਾ, ਅਲੱਗ ਅਲੱਗ ਅਸੀਂ ਤੁਸੀਂ ਪੰਜਾਬੀ ਬਣ ਕੇ ਆਏ ਹੋ, ਕਿੱਦਾਂ ਲੱਗ ਰਿਹਾ?
ਮੈਨੂੰ ਬਹੁਤ ਅੱਛਾ ਲੱਗ ਰਿਹਾ ਕਿ ਮੈਂ ਅੱਜ ਖੁਦ ਇੱਕ ਪੰਜਾਬੀ ਆਊਟਫਿਟ 'ਚ ਆਈ ਹਾਂ ਅਤੇ ਇੱਥੇ ਮੈਂ ਖੁਦ ਵੀ ਇੱਕ ਡਾਂਸ ਪਰਫੋਰਮੈਂਸ ਦਿੱਤੀ ਹੈ, ਜਿਹਦੇ ਨਾਲ ਕਿ ਮੈਨੂੰ ਆਪਣਾ ਬਚਪਨ ਯਾਦ ਆ ਗਿਆ ਕਿ ਮੈਂ ਬਚਪਨ 'ਚ ਡਾਂਸ ਕਰਦੀ ਹੁੰਦੀ ਸੀ, ਬਟ ਇੱਥੇ ਆ ਕੇ ਮੈਨੂੰ ਉਹ ਸਾਰਾ ਆਪਣਾ ਯਾਦ ਆ ਗਿਆ ਅਤੇ ਮੈਨੂੰ ਬਹੁਤ ਮਜ਼ਾ ਆ ਰਿਹਾ।
Hi, I'm Preeti Verma and I'm a fashion designer by profession. ਅੱਜ ਮੈਂ ਇੱਥੇ ਤੀਆਂ ਦੇ ਪ੍ਰੋਗਰਾਮ ਤੇ ਆਪਣਾ ਬਹੁਤ ਸਾਰਾ ਐਕਸਕਲੂਸਿਵ ਕਲੈਕਸ਼ਨ ਲੈ ਕੇ ਆਈ ਹਾਂ। ਲੋਕਾਂ ਨੂੰ ਬਹੁਤ ਪਸੰਦ ਕਰ ਰਹੇ ਨੇ ਤੇ ਤੁਸੀਂ ਸ਼ੇਅਰ ਸ਼ੇਅਰ ਕਰੋ ਜੀ।
ਕਿੱਦਾਂ ਲੱਗ ਰਿਹਾ, ਪ੍ਰੋਗਰਾਮ ਵੀ ਹੋ ਰਿਹਾ, ਕਿੱਦਾਂ ਲੱਗ ਰਿਹਾ?
ਪ੍ਰੋਗਰਾਮ ਬਹੁਤ ਵਧੀਆ, ਬਹੁਤ ਐਂਟਰਟੇਨਮੈਂਟ ਹੈ, ਮਤਲਬ ਬਹੁਤ ਮਜ਼ਾ ਆ ਰਿਹਾ ਹੈ। It's totally fun and ਬਹੁਤ ਇੰਜੋਏ ਕਰ ਰਹੀ ਹਾਂ ਮੈਂ, ਮਤਲਬ that's it.
ਕਿੱਦਾਂ ਦੇ ਲੋਕਾਂ ਵਾਸਤੇ ਵੈਰਾਈਟੀ ਸੂਟ ਲੈ ਕੇ ਆਏ ਲੋਕਾਂ ਵਾਸਤੇ ਤੁਹਾਡੇ
ਮੇਰੇ ਕੋਲ ਕੋਰਡ ਸੈਟ ਨੇ, ਸ਼ਰਟਸ ਨੇ ਅਵੇਲੇਬਲ। ਤੁਸੀਂ ਮਤਲਬ ਡਿਫਰੈਂਟ ਡਿਫਰੈਂਟ ਸਾਈਜ਼ਸ ਹੈ ਐਂਡ ਡਿਫਰੈਂਟ ਕੋਰਡ ਸੈਟਸ ਨੇ ਵਿਦ ਅਲੱਗ-ਅਲੱਗ ਫੈਬਰਿਕ ਦੇ ਵਿੱਚ, ਤਾਂ ਤੁਸੀਂ ਵਿਜ਼ਿਟ ਦੇਖ ਸਕਦੇ ਹੋ।
ਕੱਕੜ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਸਾਵਣ ਮਹੀਨਾ ਸ਼ੁਰੂ ਹੋ ਗਿਆ ਹੈ। ਹਰ ਹਰ ਸ਼ਹਿਰ 'ਚ, ਹਰ ਪਿੰਡ 'ਚ ਤੀਆਂ ਮਨਾਈਆਂ ਜਾਂਦੀਆਂ। ਤੀਆਂ ਦੇ ਤਿਉਹਾਰ ਜਿਹੜਾ, ਇਹ ਧੀਆਂ ਦਾ ਤਿਉਹਾਰ ਹੁੰਦਾ ਹੈ। ਇਹ ਪੰਜਾਬ ਦੇ ਵਿੱਚ ਇਹਨੂੰ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਆ। ਸਾਰੇ ਜਿੰਨੀਆਂ ਵੀ ਇੱਥੇ ਇੱਥੇ ਔਰਤਾਂ ਆ, ਸਭ ਅੱਛੇ ਕੱਪੜੇ ਪ- ਪਾ ਕੇ ਪੰਜਾਬੀ ਲੁੱਕ ਦੇ ਵਿੱਚ ਬਹੁਤ ਸੋਹਣੀਆਂ ਬਣ ਕੇ, ਮੁਟਿਆਰਾਂ ਬਣ ਕੇ ਆਈਆਂ ਆ। ਬਹੁਤ ਗਿੱਧਾ ਪਾਇਆ ਅਸੀਂ, ਮੈਂ ਖੁਦ ਪਰਫੋਰਮੈਂਸ ਕੀਤੀ ਇੱਥੇ ਇੱਕ ਗਿੱਧੇ ਦੀ, ਬੜਾ ਹੀ ਇੰਜੋਏ ਕੀਤਾ ਅਸੀਂ। ਗੁਰਪ੍ਰੀਤ ਭੰਗੂ ਜੀ ਵੀ ਮੈਡਮ ਆਏ ਹੋਏ ਇੱਥੇ, ਉਹਨਾਂ ਨਾਲ ਅਸੀਂ ਖਾਣਾ ਵੀ ਖਾਇਆ। ਸਾਨੂੰ ਉਹਨਾਂ ਨੇ ਬਹੁਤ ਪਿਆਰ ਨਾਲ ਬੁਲਾਇਆ, ਬਹੁਤ ਪਿਆਰ ਦਿੱਤਾ ਸਾਨੂੰ, ਬਹੁਤ ਅੱਛਾ ਲੱਗਾ ਉਹਨਾਂ ਨੂੰ ਮਿਲ ਕੇ। Thank you so much.